ਪਿੰਡ ਦਾ ਬੱਚਾ।
ਹਾਂਜੀ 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 ਆਪਣੇ ਪਿੰਡ ਦਾ ਬੱਚਾ ਤੇ ਆਪਣੇ ਜਿੰਨੀ ਹੋ ਸਕੇ ਪਿੰਡ ਪੱਧਰ ਤੇ ਇਹਦੀ ਮਦਦ ਕਰਾਂਗੇ ਜੀ।
ਪੰਜਾਬੀ ਭਵਨ ਦੀ ਇੰਟਰਨੈਸ਼ਨਲ ਸਟੇਜ, ਜਿੱਥੇ ਹਰ ਵੱਡੇ ਤੋਂ ਵੱਡੇ ਕਲਾਕਾਰ ਨੂੰ ਤਿੰਨ ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਦਿੱਤਾ ਜਾ ਸਕਿਆ, ਉੱਥੇ ਬੱਚਾ ਸੱਤ ਮਿੰਟ ਲਈ ਗਾ ਕੇ ਆਇਆ। ਅਸੀਂ ਤੁਹਾਨੂੰ ਉਹ ਵੀਡੀਓ ਦੇ ਦੇਵਾਂਗੇ। ਦੇਖੋ, ਇਸ ਬੱਚੇ ਨੇ ਇਸ ਪਿੰਡ ਦਾ ਨਾਮ ਬੜੀ ਦੂਰ ਤੱਕ ਪਹੁੰਚਾਇਆ। ਸਾਡੀ ਵੀ ਚੈਨਲ ਵੱਲੋਂ ਬੇਨਤੀ ਆ ਕਿ ਜਿੰਨੀ ਹੋ ਸਕੇ ਇਹਨੂੰ ਸਿੱਖਿਆ ਦਵਾਈ ਜਾਵੇ।
ਜ਼ਰੂਰ ਜੀ, ਜਿੰਨੀ ਹੋ ਸਕੇ ਇਹਦੀ ਹੈਲਪ ਕਰਾਂਗੇ ਜੀ ਪੂਰੀ ਠੋਕ ਕੇ।
ਉਹ ਧੰਨਵਾਦੀ ਆ ਪਿੰਡ ਧੌਲ ਖੁਰਦ ਤੇ ਮੇਲਾ ਗੀਤਕਾਰਾਂ ਦੇ ਪ੍ਰਯੋਜਕ ਭੱਟੀ ਭੜੀ ਵਾਲਾ ਦੇ, ਜਿਨ੍ਹਾਂ ਨੇ ਇਸ ਬੱਚੇ ਨੂੰ ਏਡੀ ਵੱਡੀ ਸਟੇਜ ਤੇ ਮੌਕਾ ਦਿੱਤਾ, ਤੇ ਸਮੂਹ ਪੰਚਾਇਤ ਦੇ ਵੀ ਧੰਨਵਾਦੀ ਆ, ਜਿਨ੍ਹਾਂ ਨੇ ਇਸ ਬੱਚੇ ਨੂੰ ਅੱਗੇ ਤੱਕ ਲਿਜਾਣ ਦੇ ਲਈ ਜਿੰਨੀ ਹੋ ਸਕੇ ਉਨੀ ਮਦਦ ਦੇਣ ਦਾ ਭਰੋਸਾ ਦਿੱਤਾ।